ਲੋਕਾਂ ਨੂੰ ਕੋਈ ਗੱਲ ਸਮਝ ਨਹੀਂ ਪਊ ਵੀ ਔਰੰਗਜ਼ੇਬ ਤੇ ਜਹਾਂਗੀਰ ਦੀ ਰੂਹ ਮਰੀ ਨਹੀਂ ਅਜੇ, ਉਹ ਦਿੱਲੀ ਤਖਤ ਤੇ ਅੱਜ ਵੀ ਬੈਠੀ ਆ, ਉਹ ਚਾਹੇ modi ਦੇ ਰੂਪ 'ਚ ਬੈਠੀ ਆ। ਦੋ ਵਾਰੀ modi ਦੇ ਮੂੰਹ ਤੇ ਚਪੇੜ ਵੱਜੀ ਆ, ਦੋਨੇ ਵਾਰੀ ਜਦੋਂ ਕੀ ਆ ਮੈਂ ਕਹਿਣਾ ਵੀ comrade ਤੇ sikh ਲੜ ਕੇ ਮੈਂ ਕਿ ਰਲ ਕੇ ਲੜੇ ਆ ਤਾਂ ਕੋਈ ਮੋਰਚਾ ਹਰੇ ਨਹੀਂ। ਹੁਣ ਅਗਲਿਆਂ ਨੂੰ ਵੋਟਾਂ ਚਾਹੀਦੀਆਂ ਤਾਂ ਹੀ ਤਾਂ ਸਰਸੇ ਵਾਲਾ ਬਾਹਰ ਆਈ ਜਾਂਦਾ, ਕਿਉਂਕਿ ਭੇਡਾਂ ਦੇ ਸਿਰ ਵੱਧ ਨੇ। SGPC ਨੂੰ ਹਾਕਾਂ ਮਾਰ ਮਾਰ ਥੱਕ ਗਏ ਯਾਰ। ਮੈਂ ਕਿਹਾ SGPC ਨੂੰ ਆਖਿਆ ਵੀ ਤੁਸੀਂ ਯਾਰ ਬੱਸਾਂ ਦਾ ਪ੍ਰਬੰਧ ਕਰ ਦਿਓ, ਲੰਗਰ ਦਾ ਪ੍ਰਬੰਧ ਕਰ ਦਿਓ, ਪਰ ਉਹਦਾ ਜਿੱਥੇ badal ਕਾ ਨਾਂ ਚਮਕਣਾ ਉੱਥੇ ਪਹੁੰਚਣਗੇ, ਉਹਨਾਂ ਦੇ ਭੋਗਾਂ ਤੇ ਵੀ ਜਾਂਦੇ ਆ, ਪਰ ਇੱਥੇ ਅੱਜ ਕੋਈ SGPC ਵਾਲਾ ਆ ਕੇ ਨਹੀਂ ਖੜਾ।
SGPC ਹੈ ਜਿਹੜੀ, ਉਹਨੂੰ ਕੇਂਦਰ ਦਾ ਕੋਈ ਡਰ ਹੈ ਜਾਂ ਫਿਰ ਕੇਂਦਰ ਦੇ ਨਾਲ ਕੋਈ ਸਾਂਠ ਗਾਠ ਇਹੋ ਜਿਹੀ ਸਾਂਝ ਹੈ ਕਿ ਜਿਸ ਕਰਕੇ ਉਹ ਕੇਂਦਰ ਦੇ ਵਿਰੁੱਧ ਨਹੀਂ ਖੜਨਾ ਚਾਹੁੰਦੇ?
ਤੇ ਵੱਡੇ ਗਾਤਰਿਆਂ ਵਾਲੇ ਜਿਹੜੇ ਕੀ ਆ ਅਖੌਤੀ sikh ਕਹਿਣਾ ਮੈਂ ਤਾਂ ਉਹਨਾਂ ਨੂੰ, ਸਾਰੇ ਨਹੀਂ, ਵਿੱਚ ਕੁਝ ਬੰਦੇ ਇਹੋ ਜਿਹੇ ਹੈਗੇ ਆ, ਠੀਕ ਹੈ ਨਾ, ਉਹਨਾਂ ਬੰਦਿਆਂ ਨੇ ਕੌਮ ਨੂੰ ਪਾੜ ਰੱਖਿਆ ਬਈ। ਸਾਡੇ ਕੀ ਹਿਊਮਨ ਰਾਈਟਸ ਇਕੱਲੇ ਸਿੱਖਾਂ ਦੇ ਨਹੀਂ, ਮੈਂ ਕਹਿਣਾ ਸੋਨਮ ਵਾਂਗਚੁਕ ਅੰਦਰ ਆ, ਠੀਕ ਹੈ ਨਾ, ਜੰਮੂ ਕਸ਼ਮੀਰ ਦੇ ਮੈਂ ਇੱਕ ਹੋਰ ਬੜੇ ਬੰਦੇ ਚੱਕ ਕੇ ਕੀ ਅੰਦਰ ਡੱਕ ਦਿੱਤੇ ਗਏ ਆ।
shambhu border ਦੇ ਉੱਤੇ ਮੌਜੂਦ ਹਾਂ। ਜਿਸ ਤਰ੍ਹਾਂ ਕਿ shambhu border ਦੇ ਉੱਤੇ ਇਕੱਠੇ ਹੋਣ ਦੇ ਲਈ ਕੌਮੀ kaumi insaaf morcha ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ। ਵੱਡੇ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ ਅਤੇ sikh ਜਥੇਬੰਦੀਆਂ ਵੀ ਪਹੁੰਚੀਆਂ ਨੇ। ਇਸ ਦੇ ਨਾਲ ਨਾਲ ਸਮਾਜ ਦੇ ਵਿੱਚ ਜਿਹੜੇ ਹੋਰ ਲੋਕ ਸਮਾਜ ਸੁਧਾਰਕ ਨੇ, ਸਮਾਜ ਦੇ ਲਈ ਕੰਮ ਕਰਨਾ ਚਾਹੁੰਦੇ ਨੇ, ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰਜੀਤ ਹੋਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ punjab ਸਾਡਾ ਹੀ, haryana ਸਾਡਾ ਏ, ਤੇ ਸਾਨੂੰ ਅੱਜ ਇਸ ਹਰਿਆਣੇ ਦੇ ਵਿੱਚ ਵੀ ਐਂਟਰ ਹੋਣ ਤੋਂ ਰੋਕਿਆ ਜਾ ਰਿਹਾ। ਦਿੱਲੀ ਤਾਂ ਚਲੋ ਇੱਕ ਵੱਖਰੀ ਗੱਲ ਰਹੀ, haryana ਜਦੋਂ ਕਿ punjab ਦਾ ਹੀ ਹਿੱਸਾ ਰਿਹਾ, ਸਾਨੂੰ ਉੱਥੇ ਵੀ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਤੇ ਜਦੋਂ ਪਹਿਲਾਂ ਕਿਸਾਨੀ ਸੰਘਰਸ਼ ਰਿਹਾ, ਇਸੇ shambhu border ਨੂੰ ਇੱਕ ਕਹਿ ਲਈਏ ਕਿ ਜੰਗ ਦਾ ਮੈਦਾਨ ਬਣਾ ਦਿੱਤਾ ਗਿਆ ਸੀ, ਤੇ ਅੱਜ ਵੀ ਹਾਲਾਤ ਉਸੇ ਤਰ੍ਹਾਂ ਬਣ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਬਾਈ ਜੀ, ਇਹ ਹਿੰਦ punjab ਦਾ ਨਾ ਬਾਰਡਰ ਹੀ ਬਣ ਗਿਆ ਸੀ, ਕਹੇ ਨਾ ਵੀ ਜੰਗ ਹਿੰਦ punjab ਦਾ ਹੋਣਾ। ਅਸਲ ਦੇ ਵਿੱਚ ਕੀ ਹੈ, ਮੈਂ ਕਹਿਣਾ ਵੀ punjab ਕੋਈ ਕਿਸੇ ਦਾ ਦੁਸ਼ਮਣ ਨਹੀਂ ਹੈ, ਨਾ sikh ਕਿਸੇ ਦੇ ਦੁਸ਼ਮਣ ਆ, ਨਾ ਜਿਹੜੇ ਝੰਡਿਆਂ ਵਾਲੇ ਤੁਰੇ ਫਿਰਦੇ ਆ ਕੋਈ ਕਿਸੇ ਦੇ ਦੁਸ਼ਮਣ ਆ। ਆਪਦੇ ਹੱਕਾਂ ਖਾਤਰ ਯਾਰ ਅਸੀਂ ਮੈਂ ਕਹਿਣਾ ਵੀ ਅੱਜ ਅਸੀਂ ਗੁਰੂ ਤੇਗ ਬਹਾਦਰ ਤੋਂ ਸੇਧ ਲੈ ਕੇ ਉਹ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਕੀ ਆ ਚੱਲਦੇ ਆ ਤੇ ਜਾ ਕੇ ਸ਼ਹਾਦਤ ਦਿੰਦੇ ਆ ਦਿੱਲੀ। ਅਸੀਂ ਉਹਨਾਂ ਦੀ ਮੈਂ ਕਿਹਾ ਕੀ ਆ ਨਕਸ਼ੇ ਕਦਮ ਤੇ ਚੱਲ ਕੇ ਅੱਜ ਰੋਸ ਮਾਰਚ ਲੈ ਕੇ ਚੱਲੇ ਸੀ ਹਿਊਮਨ ਅਧਿਕਾਰਾਂ ਖਾਤਰ। ਸਾਡੇ ਕੀ ਹਿਊਮਨ ਰਾਈਟਸ ਇਕੱਲੇ ਸਿੱਖਾਂ ਦੇ ਨਹੀਂ, ਮੈਂ ਕਹਿਣਾ ਸੋਨਮ ਵਾਂਗਚੁਕ ਅੰਦਰ ਆ, ਠੀਕ ਹੈ ਨਾ, ਜੰਮੂ ਕਸ਼ਮੀਰ ਦੇ ਮੈਂ ਇੱਕ ਹੋਰ ਬੜੇ ਬੰਦੇ ਚੱਕ ਕੇ ਕੀ ਅੰਦਰ ਡੱਕ ਦਿੱਤੇ ਗਏ ਆ। ਰੌਲਾ ਇਹ ਆ ਵੀ ਅਸੀਂ ਕਹਿੰਦੇ ਵੀ ਕਿਸੇ ਵੀ ਬੰਦੇ ਨੂੰ ਸਾਡੇ ਸਿਆਸੀ ਕੈਦੀਆਂ ਨੂੰ ਰਿਹਾ ਕਰਾਉਣ ਵਾਸਤੇ ਹਰਗੋਬਿੰਦ ਪਾਤਸ਼ਾਹ ਵੀ ਜਾ ਕੇ ਕੀ ਆ ਮੈਂ ਕਹਿੰਦਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਉਹਨਾਂ ਨੂੰ ਰਿਹਾ ਕਰਾ ਕੇ ਲਿਆਉਂਦੇ ਆ। ਪਰ ਮਸਲਾ ਇਹ ਹੈ ਵੀ ਜਦੋਂ ਅਸੀਂ ਕੋਈ ਡਿਮਾਂਡ ਕਰਦੇ ਆ, ਮੈਂ ਕਹਿੰਦਾ ਵੀ ਅਸੀਂ ਆਪਦੇ ਹੱਕਾਂ ਖਾਤਰ ਬੋਲਦੇ ਆ, ਤਾਂ ਅਸੀਂ ਅੱਤਵਾਦੀ ਵੀ ਆ। ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਕੀ ਨੇ? ਨਿਸ਼ਾਨ ਸਾਹਿਬ ਨੇ ਜਾਂ ਕੀ ਇਹ ਜਥੇਬੰਦੀਆਂ ਦੇ ਆਪਦੇ ਝੰਡੇ ਨੇ ਤੇ ਉਹਨਾਂ ਕੋਲੇ ਹਥਿਆਰ ਨੇ। ਮੈਨੂੰ ਐਂ ਦੱਸੋ ਵੀ ਅੱਤਵਾਦੀ ਕੌਣ ਆ, ਮਾਰਨਾ ਕੌਣ ਚਾਹੁੰਦਾ, ਨੀਅਤ ਕੀ ਆ, ਸਾਰਿਆਂ ਦੀ ਸਾਫ਼ ਦਿਖਾਈ ਦਿੰਦੀ ਆ। ਸਭ ਤੋਂ ਵੱਡੀ ਗੱਲ ਕੀ ਆ, ਇੱਥੋਂ ਜਿਹੜੀ ਚੀਜ਼ ਕੀ ਆ ਮੈਂ ਕਹਿੰਦਾ ਨੈਰੇਟਿਵ ਅੱਜ ਬਣਿਆ ਬੜਾ ਸ਼ਾਨਦਾਰ ਆ ਬਾਈ। ਦੋ ਵਾਰੀ modi ਦੇ ਮੂੰਹ ਤੇ ਚਪੇੜ ਵੱਜੀ ਆ, ਦੋਨੇ ਵਾਰੀ ਜਦੋਂ ਕੀ ਆ ਮੈਂ ਕਹਿੰਦਾ ਵੀ comrade ਤੇ sikh ਲੜ ਕੇ ਮੈਂ ਕਿ ਰਲ ਕੇ ਲੜੇ ਆ ਤਾਂ ਕੋਈ ਮੋਰਚਾ ਹਰੇ ਨਹੀਂ।
ਮੈਂ ਕਹਿਣਾ ਵੀ ਤੁਸੀਂ ਸੱਤ ਤਰੀਕ ਨੂੰ ਮੀਟਿੰਗ ਹੁੰਦੀ ਆ punjab ਯੂਨੀਵਰਸਿਟੀ ਦੇ ਵਿੱਚ, ਇੱਕ ਘੰਟੇ ਦੇ ਬਾਅਦ ਬਾਈ ਨੋਟੀਫਿਕੇਸ਼ਨ ਆ ਜਾਂਦਾ, ਕਹਿੰਦੇ ਜੀ ਮੈਂ ਕਿ ਰੱਦ। ਤੁਸੀਂ ਵੀ ਉੱਥੇ ਮੌਜੂਦ ਸੀ। ਮੈਂ ਕਹਿਣਾ ਵੀ ਜੋ ਅਸੀਂ ਨੈਰੇਟਿਵ ਕੀ ਅਸਲ ਦੇ ਵਿੱਚ punjab 'ਚ ਸਿਰਜਣਾ ਚਾਹੁੰਦੇ ਸੀ, ਅੱਜ ਸਾਰੀਆਂ ਸਿਆਸੀ ਧਿਰਾਂ ਨੂੰ ਲੋਕਾਂ ਨੇ ਲਾਹ ਕੇ ਸਿੱਟਤਾ, ਅੱਜ ਪਾਸੇ ਕੀਤੇ ਹੋਏ ਆ। ਅੱਜ ਲੋਕ ਆਪ ਮੁਹਾਰੇ ਇਕੱਠੇ ਆ। ਜਿਨ੍ਹਾਂ ਨੂੰ comrade sikh ਕਹਿ ਕੇ ਪਾੜਿਆ ਜਾਂਦਾ ਸੀ, ਅੱਜ ਸਾਰੇ ਕੀ ਅੱਜ ਇਕੱਠੇ ਹੋ ਕੇ ਇਹ ਮੋਰਚੇ ਤੇ ਜਦੋਂ ਆ ਗਏ ਤਾਂ ਹੁਣ ਕੀ ਉਹਨਾਂ ਦੀਆਂ ਲੱਤਾਂ ਵੀ ਕੰਬਣਗੀਆਂ। ਅੱਜ ਹੋਮ ਸੈਕਟਰੀ ਆਇਆ ਉਹਨਾਂ ਦਾ ਦਿੱਲੀ ਦੇ ਵਿੱਚ, ਠੀਕ ਆ, ਉੱਥੇ ਕੀ ਆ ਮੈਂ ਕਹਿਣਾ ਬੰਬ ਧਮਾਕਾ ਵਾਪਰਿਆ, ਬੜੀ ਮਾੜੀ ਘਟਨਾ ਵਾਪਰੀ ਆ, ਠੀਕ ਹੈ ਨਾ। ਮਾਹੌਲ ਦਾ ਕੀ ਉਹਨਾਂ ਨੂੰ ਇੱਕ ਮੈਂ ਕਿ ਬਹਾਨਾ ਵੀ ਮਿਲ ਗਿਆ, ਠੀਕ ਹੈ ਨਾ, ਜਿਹਦੇ ਕਰਕੇ ਸਾਨੂੰ ਰੋਕਣਾ ਸੌਖਾ ਹੋ ਗਿਆ ਤੇ ਅਸੀਂ ਉਹਦੇ ਤੇ ਕੀ ਆ ਕੰਟਰਾਡਿਕਸ਼ਨ ਕੀ ਆ ਕਰ ਵੀ ਨਹੀਂ ਸਕਦੇ, ਉਹ ਤੇ ਅਸੀਂ ਬਹਿਸ ਵੀ ਨਹੀਂ ਕਰ ਸਕਦੇ। ਪਰ ਮੈਂ ਇੱਕੋ ਗੱਲ ਕਹਿਣਾ ਕਿ ਅਸਲ ਦੇ ਵਿੱਚ punjab ਦੀ ਦੇਖੋ ਇੱਕ ਜਮਾਤ ਇੱਥੋਂ ਜ਼ਰੂਰ ਮਨਫੀ ਆ, ਜਿਹੜੀ ਅਸਲ ਦੇ ਵਿੱਚ ਸਿੱਖਾਂ ਦੀ ਨੁਮਾਇੰਦਾ ਜਮਾਤ ਸੀ, ਉਹ ਤੁਸੀਂ ਸਾਰੇ ਜਾਣਦੇ ਹੋ, ਠੀਕ ਹੈ ਨਾ, ਜਿਹੜੇ ਲੰਬੜਦਾਰ ਕਹਾਉਂਦੇ ਸੀ। ਮੈਂ ਗੱਲ ਕਰਦਾ ਅਕਾਲੀ ਦਲ ਦੀ, ਤੇ ਉਦੋਂ ਵੀ ਵੱਡੀ ਮੈਂ ਕਹਿਣਾ ਵੀ ਜਿਹੜੀ ਅਸਲ ਦੇ ਵਿੱਚ ਮੈਂ ਕਹਿਣਾ ਜਿਹੜੀ ਹੈਗੀ ਸੀ S G P C. S G P C ਤੋਂ ਬਾਈ ਜੀ ਬੱਸਾਂ ਮੰਗੀਆਂ ਗਈਆਂ। ਅੱਜ ਮੈਂ ਕਹਿੰਦਾ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਦਾ ਵੀ ਤਿਲਕ ਜੰਜੂ ਵਾਲਿਆਂ ਨੇ ਅੱਜ ਕੀ ਆ ਬੱਸਾਂ ਦਾ ਪ੍ਰਬੰਧ ਕੀਤਾ ਸੀ। ਅਠੱਤੀ ਬੱਸਾਂ ਲੁਧਿਆਣੇ ਵਾਲੇ ਵਪਾਰੀਆਂ ਨੇ ਇਕੱਠੀਆਂ ਕਰਕੇ ਅੱਜ ਭੇਜੀਆਂ, ਜਿਹੜੀਆਂ ਅਸੀਂ ਅੱਡ ਅੱਡ ਪਿੰਡਾਂ ਦੇ ਵਿੱਚ ਭੇਜੀਆਂ ਸੀ ਜਿੱਥੋਂ ਇਕੱਠੇ ਹੋ ਕੇ ਆਏ ਆ। ਤਿਲਕ ਜੰਜੂ ਵਾਲੇ ਤਾਂ ਆ ਗਏ, ਪਰ ਯਾਰ ਕੀ ਆ ਮੈਂ ਕਹਿਣਾ sikh ਨਹੀਂ ਪਹੁੰਚੇ ਉਨੀ ਗਿਣਤੀ 'ਚ ਜਿੰਨੀ ਚ ਆਉਣੀ ਚਾਹੀਦੇ ਸੀਗੇ। ਵੱਡੀ ਗੱਲ ਇਹ ਆ ਵੀ ਲੋਕਤੰਤਰ ਦੀ ਸਰਕਾਰ ਆ ਬਾਈ ਜੀ, ਉੱਥੇ ਸਿਰਾਂ ਦਾ ਮਾ ਕੀ ਗਿਣਤੀ ਕੀਤੀ ਜਾਂਦੀ ਆ, ਉਹ ਸਿਰ ਚਾਹੇ ਭੇਡਾਂ ਦੇ ਹੋਣ ਚਾਹੇ ਸ਼ੇਰਾਂ ਦੇ ਹੋਣ। ਇੱਥੇ ਸ਼ੇਰ ਇਕੱਠੇ ਹੋਏ ਆ, ਭੇਡਾਂ ਦੇ ਸਿਰ ਕੀ ਆ ਵੱਧ ਨੇ। ਹੁਣ ਅਗਲਿਆਂ ਨੂੰ ਵੋਟਾਂ ਚਾਹੀਦੀਆਂ ਤਾਂ ਹੀ ਤਾਂ ਸਰਸੇ ਵਾਲਾ ਬਾਹਰ ਆਈ ਜਾਂਦਾ, ਕਿਉਂਕਿ ਭੇਡਾਂ ਦੇ ਸਿਰ ਵੱਧ ਨੇ ਜਿਨ੍ਹਾਂ ਨੂੰ ਅਕਲ ਹੈ ਨਹੀਂ। ਇਹ ਅਕਲਾਂ ਵਾਲੇ ਲੋਕ ਨੇ ਜਿਹੜੇ ਇੱਥੇ ਆਏ ਆ, ਇਹ ਸਮਝਦਾਰ ਲੋਕ ਨੇ, ਟ੍ਰੇਨਡ ਲੋਕ ਨੇ, ਇਹ ਦਿੱਲੀ ਅੰਦੋਲਨ ਚੋਂ ਵੀ ਜਾਗਰੂਕ ਹੋਏ ਹੋਏ ਆ। ਤਾਂ ਇਹ ਕੱਲੀ ਕੱਲੇ ਬੰਦੇ ਦੀ ਸਕੂਲਿੰਗ ਹੋਈ ਵੀ ਆ ਤੇ ਇਹ ਮੋਰਚੇ punjab ਦੇ ਵਿੱਚ ਆਉਣ ਵਾਲੇ ਟਾਈਮ 'ਚ ਤੁਹਾਨੂੰ ਬੜੀ ਤਕੜੀ ਇੱਕ ਫਾਈਟ ਲੜਨਗੇ। ਲੋਕਾਂ 'ਚ ਸਿਆਸੀ ਚੇਤਨਤਾ ਪੈਦਾ ਕਰਨ ਦੀ ਲੋੜ ਆ ਵੀ ਜਦੋਂ ਚੇਤਨਤਾ ਪੈਦਾ ਹੋਊਗੀ ਲੋਕ ਆਪਣੀ ਲੜਾਈ ਆਪ ਹੀ ਲੜ ਵੀ ਲੈਣਗੇ ਤੇ ਜਿੱਤ ਵੀ ਲੈਣਗੇ।
ਬਾਈ ਜੀ, ਜਿਸ ਤਰ੍ਹਾਂ ਅੱਜ ਇੱਥੇ ਵੱਡੇ ਰੂਪ ਦੇ ਵਿੱਚ ਲੋਕ ਇਕੱਠੇ ਹੋਏ ਨੇ, ਪਰ ਇਹ ਮੋਰਚਾ ਤਕਰੀਬਨ ਪੌਣੇ ਤਿੰਨ ਸਾਲ ਹੋ ਗਏ ਮੋਹਾਲੀ ਦੇ ਵਿੱਚ ਚੱਲ ਹੀ ਰਿਹਾ ਸੀ, ਉਦੋਂ ਦਾ ਲੋਕਾਂ ਨੇ ਸਾਥ ਕਿਉਂ ਨਹੀਂ ਇਸ ਤਰ੍ਹਾਂ ਦਾ ਦਿੱਤਾ ਕਿ ਆਪਾਂ ਉਦੋਂ ਦੇ ਹੰਬਲਾ ਮਾਰ ਦਿੱਤਾ, ਸ਼ਾਇਦ ਅੱਜ ਤੱਕ ਕੋਈ ਨਾ ਕੋਈ ਸਰਕਾਰ ਆ ਜਿਹੜਾ ਫੈਸਲਾ ਲੈ ਲੈਂਦੀ।
ਸਭ ਤੋਂ ਵੱਡੀ ਗੱਲ ਇਹ ਆ ਬਈ ਕਿਉਂਕਿ ਮੋਰਚੇ ਜਦੋਂ ਲੱਗ ਜਾਂਦੇ ਆ ਨਾ, ਮੋਰਚੇ ਚਲਾਉਣ ਵਾਸਤੇ ਬਹੁਤ ਕੁਝ ਚਾਹੀਦਾ, ਪਰ ਲੋਕਾਂ ਨੇ ਕੱਚ ਸ਼ੁਰੂ ਸ਼ੁਰੂ 'ਚ ਕੁਝ ਨਹੀਂ ਛੱਡੀ, ਪਰ ਉਦੋਂ ਬਾਅਦ ਕੀ ਆ ਜਿਹੜੇ ਲੋਕ ਪਾੜਨ ਵਾਲੇ ਨੇ ਉੱਥੇ comrade sikh ਦਾ ਰੌਲਾ ਵੀ ਉਭਾਰਿਆ ਗਿਆ, ਠੀਕ ਹੈ ਨਾ, ਉੱਥੇ ਬਹੁਤ ਕੁਝ ਕੀਤਾ ਗਿਆ ਜਿਹਦੇ ਕਰਕੇ ਬਹੁਤ ਲੋਕ ਪਿੱਛੇ ਹਟ ਗਏ ਸੀਗੇ। ਪਰ ਮੈਂ ਕਹਿਣਾ ਫਿਰ ਵੀ ਅੱਜ ਵੀ ਭਾਵਨਾਵਾਂ ਲੈ ਕੇ ਲੋਕ ਉਹੀ ਲੋਕ ਅੱਜ ਦੁਬਾਰੇ ਸ਼ਾਮਲ ਹੋਏ ਆ। ਲੋਕਾਂ ਦੇ ਵਿੱਚ ਕੋਈ ਘਾਟ ਨਹੀਂ ਹੈ, ਆਗੂਆਂ ਦੇ ਵਿੱਚ ਕਮੀ ਹੈਗੀ ਆ, ਠੀਕ ਹੈ ਨਾ। ਜਿੱਥੇ ਆਗੂਆਂ 'ਚ ਘਾਟ ਆ ਜਾਂਦੀ ਆ ਉੱਥੇ ਕਈ ਵਾਰੀ ਕੀ ਆ ਥੋੜਾ ਰਿਜ਼ਲਟ ਲੇਟ ਨਿਕਲਦਾ। ਪਰ ਜਿਵੇਂ ਜਿਵੇਂ ਇਹ ਮੋਰਚਾ ਹੁਣ ਜਿਵੇਂ ਮਜ਼ਬੂਤ ਜਿਹੜੇ ਅੱਜ ਇੱਥੇ ਰੌਂਸ ਦਿਖ ਰਹੀ ਆ, ਤੁਸੀਂ ਦੇਖਿਆ ਹੋਊ ਕਿਸਾਨ ਜਥੇਬੰਦੀ ਲਗਭਗ punjab ਦੀ ਹਰੇਕ ਇੱਥੇ ਪਹੁੰਚੀ ਆ, ਉਸੇ ਤਰੀਕੇ ਨਾਲ sikh ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ। ਠੀਕ ਆ, ਜਿਹੜੀ ਅਸਲ ਨੁਮਾਇੰਦਾ ਜਮਾਤ ਸੀ SGPC ਬੇਸ਼ੱਕ ਨਹੀਂ ਆਈ, ਪਰ ਅਸੀਂ ਇੱਕ ਕੀ ਆ ਜ਼ਰੂਰ ਖਲਾ ਹੈਗਾ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ ਵੀ ਤੁਸੀਂ ਬੱਸਾਂ ਭੇਜੋ। ਅਸਲ 'ਚ ਹੱਕ ਇਹ ਬਣਦਾ ਸੀ ਵੀ SGPC ਉਹੀ ਸੱਤ ਸੌ ਕਿਲੋਮੀਟਰ ਦਾ ਮਾਰਚ ਲੈ ਕੇ ਤੁਰਦੀ, ਸੱਤ ਸੌ ਕਿਲੋਮੀਟਰ ਦਾ ਮਾਰਚ ਲੈ ਕੇ ਤੁਰਦੀ, ਜਿਹੜੇ ਰੂਟ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ ਸੀ, ਤਾਂ ਲੋਕਾਂ ਨੂੰ ਪਤਾ ਲੱਗਦਾ ਵਾ ਸਾਡਾ ਗੁਰੂ ਜਦੋਂ ਗਿਆ ਸੀ ਉੱਥੇ, ਠੀਕ ਹੈ ਨਾ, ਤਿਲਕ ਜੰਜੂ ਦੀ ਰਾਖੀ ਦੇ ਲਈ।
ਹੂੰ
ਤਾਂ ਅੱਜ ਮੈਂ ਕਹਿਣਾ ਵੀ ਸਾਡੇ ਪਹਿਲੇ ਨਾਨਕ ਬਾਬਾ ਸਾਡਾ, ਠੀਕ ਹੈ ਨਾ, ਉਹ ਉੱਥੇ ਪਹਿਲਾਂ ਪਾਉਣ ਤੋਂ ਮਨਾ ਕਰਦੇ ਆ, ਤਿਲਕ ਜੰਜੂ ਨੂੰ ਪਹਿਨਣ ਤੋਂ ਮਨਾ ਕਰ ਦਿੰਦੇ ਆ। ਉਸੇ ਤਿਲਕ ਜੰਜੂ ਦੀ ਰਾਖੀ ਲਈ ਸਾਡੇ ਨੌਵੇਂ ਬਾਬਾ ਨਾਨਕ ਦੇ ਰੂਪ ਮਾ ਕੇ ਜਾਮੇ ਚ ਆ ਕੇ ਗੁਰੂ ਤੇਗ ਬਹਾਦਰ ਜੀ ਆ ਕੇ ਉਹ ਰੱਖਿਆ ਕਰਦੇ ਆ।
ਗੁਰੂ ਤੇਗ ਬਹਾਦਰ ਜੀ ਉਹ ਰੱਖਿਆ ਕਰਦੇ।
ਇਹ ਰੌਲਾ ਕੀ ਸੀ? ਕਿਉਂਕਿ ਦੇਖੋ, ਤੇਗ ਬਹਾਦਰ ਕੋਈ ਛੋਟੀ ਚੀਜ਼ ਨਹੀਂ ਸੀ ਉਸ ਹਾਲਾਤਾਂ ਦੇ ਵਿੱਚ। ਮਰਾ ਮਾ ਕੇ ਮੁਗਲ ਵੀ ਆਪਣਾ ਸੌਰੀ ਰਾਜਪੂਤ ਵੀ ਸੀਗੇ ਉਸ ਟਾਈਮ, ਮਰਾਠੇ ਵੀ ਸੀਗੇ, ਪਹਾੜੀ ਹਿੰਦੂ ਰਾਜੇ ਵੀ ਸੀਗੇ, ਇੰਨੀਆਂ ਕੀ ਹਿੰਦੂ ਮਜ਼ਬੂਤ ਧਿਰਾਂ ਸੀਗੀਆਂ, ਪਰ ਉਹਨਾਂ ਨੇ ਆ ਕੇ ਗੁਰੂ ਸਾਹਿਬ ਕੋਲ ਹੀ ਕਿਉਂ ਮਿੰਨਤ ਕੀਤੀ? ਕਿਉਂਕਿ ਗੁਰੂ ਸਾਹਿਬ ਕੋਈ ਮਾੜੇ ਧੀੜੇ ਨਹੀਂ ਸੀ। ਹੁਣ ਛੇਵੇਂ ਪਾਤਸ਼ਾਹ ਨੇ ਫੌਜ ਰੱਖਣੀ ਸ਼ੁਰੂ ਕਰ ਦਿੱਤੀ, ਬੜਾ ਤਕੜੀ ਕੀ ਹੈ ਫੌਜ ਵੀ ਸੀ ਉਹਨਾਂ ਕੋਲੇ। ਹੁਣ ਇਹ ਕਹਿੰਦਾ ਆਗਰੇ ਚੋਂ ਗ੍ਰਿਫਤਾਰ ਕਰ ਲਏ ਜੀ, ਗ੍ਰਿਫਤਾਰ ਹੋਏ ਨਹੀਂ ਸੀ, ਉਹ ਆਪਦੀ ਆਪ ਚੱਲ ਕੇ ਗਏ ਸੀ ਤੇ ਲੋਕਾਂ ਨੂੰ ਜਗਾਉਂਦੇ ਤੁਰੇ ਗਏ ਸੀ। ਸੱਤ ਸੌ ਕਿਲੋਮੀਟਰ ਦਾ ਰੂਟ ਐਵੇਂ ਨਹੀਂ ਤੈਅ ਕੀਤਾ। ਉਸੇ ਰੂਟ ਤੇ ਕਿਤੇ ਅੱਜ ਕੀ ਹੈ, ਮੈਂ ਕਹਿਣਾ ਵੀ ਅਕਾਲੀ ਦਲ ਵਾਲੇ, ਠੀਕ ਹੈ ਨਾ, ਤੁਰਦੇ ਜੇ ਮੈਂ ਕਿ ਪੰਥ ਦੀ ਨੁਮਾਇੰਦਾ ਜਮਾਤ ਸੀ, SGPC ਮੈਂ ਕਹਿਣਾ ਕਿ ਇੱਥੇ ਸਾਧਨ ਭੇਜਦੀ, SGPC ਨੂੰ ਹਾਕਾ ਮਾਰ ਮਾਰ ਥੱਕ ਗਏ ਯਾਰ। ਮੈਂ ਕਿਹਾ SGPC ਨੂੰ ਆਖਿਆ ਵੀ ਤੁਸੀਂ ਯਾਰ ਬੱਸਾਂ ਦਾ ਪ੍ਰਬੰਧ ਕਰ ਦਿਓ, ਲੰਗਰ ਦਾ ਪ੍ਰਬੰਧ ਕਰ ਦਿਓ, ਪਰ ਉਹਦਾ ਜਿੱਥੇ badal ਕਾ ਨਾਂ ਚਮਕਣਾ ਉੱਥੇ ਪਹੁੰਚਣਗੇ, ਉਹਨਾਂ ਦੇ ਭੋਗਾਂ ਤੇ ਵੀ ਜਾਂਦੇ ਆ, ਪਰ ਇੱਥੇ ਅੱਜ ਕੋਈ SGPC ਵਾਲਾ ਆ ਕੇ ਨਹੀਂ ਖੜਾ।
ਕਾਰਨ ਕੀ ਹੈ ਕਿ SGPC ਹੈ ਜਿਹੜੀ, ਉਹਨੂੰ ਕੇਂਦਰ ਦਾ ਕੋਈ ਡਰ ਹੈ ਜਾਂ ਫਿਰ ਕੇਂਦਰ ਦੇ ਨਾਲ ਕੋਈ ਸਾਂਠ ਗਾਠ ਇਹੋ ਜਿਹੀ ਸਾਂਝ ਹੈ ਕਿ ਜਿਸ ਕਰਕੇ ਉਹ ਕੇਂਦਰ ਦੇ ਵਿਰੁੱਧ ਨਹੀਂ ਖੜਨਾ ਚਾਹੁੰਦੇ?
ਨਹੀਂ ਬਾਈ ਜੀ, ਜਿੱਥੇ badal ਕਾ ਨੂੰ ਮੈਂ ਕਿ ਸ਼ੋਹਰਤ ਨਹੀਂ ਮਿਲਦੀ ਉੱਥੇ SGPC ਪੈਸਾ ਨਹੀਂ ਲਾਉਂਦੀ। ਹੜ੍ਹਾਂ ਦੇ ਵਿੱਚ ਵੀ ਅਸੀਂ ਦੇਖ ਲਿਆ ਤੇ ਇੱਥੇ ਵੀ ਦੇਖ ਲਿਓ। ਬੜੀ ਵੱਡੀ ਗੱਲ ਛੱਡੋ, ਮੈਂ ਸਰਕਾਰ ਦੇ ਵੀ ਖਿਲਾਫ ਹਾਂ। ਸਰਕਾਰ ਨੇ ਇੱਕ ਕਹਿਤਾ ਵੀ ਅਸੀਂ ਮਾਰਚ ਲੈ ਕੇ ਮੈਂ ਕਿ ਸ਼ਹੀਦੀ ਮੈਂ ਕਿ ਸਮਾਜ 'ਚ ਮਾਰਚ ਕੱਢਣੇ ਆ, ਤਲਵੰਡੀ ਸਾਹਿਬ ਤੋਂ ਦਮਦਮਾ ਸਾਹਿਬ ਦੇ ਉੱਤੋਂ SGPC ਜਵਾਬ ਦੇਗੀ, ਕਹਿੰਦੇ ਨਾ ਅਸੀਂ ਲੰਗਰ ਦੇਈਏ, ਨਾ ਅਸੀਂ ਕਹਿੰਦੇ ਇੱਥੇ ਰਹਿਣ ਵਾਸਤੇ ਸਰਾਂ ਦੇਈਏ। ਯਾਰ ਫਿੱਟ ਲਾਣ ਤਾਂ ਕੋਈ ਵੀ ਬੰਦਾ, ਜਦੋਂ ਦਾ modi ਕੇ ਕਹਿੰਦੇ ਵੀ ਅਸੀਂ ਬਾਲ ਵੀਰ ਦਿਵਸ ਮਨਾਵਾਂਗੇ, ਉਦੋਂ ਤਾਂ ਬੜੀ ਕੀ ਆ ਉਹਨਾਂ ਦੀ ਪ੍ਰਸ਼ੰਸਾ ਕੀਤੀ ਜਾਂਦੀ ਆ, ਸੋਹਲੇ ਗਾਏ ਜਾਂਦੇ ਆ। ਮੈਂ ਕਹਿਣਾ ਸਰਕਾਰ ਚਾਹੇ ਨਿਖੇਧ ਆ ਸਾਡੀ, ਪਰ ਸਰਕਾਰ ਜੇ ਅੱਜ ਕਹਿੰਦੀ ਆ ਵੀ ਭਾਈ ਉੱਥੇ ਮਨਾਉਣਾ, ਠੀਕ ਹੈ ਨਾ, ਤਾਂ ਮੈਂ ਕਹਿਣਾ ਵੀ ਤੁਹਾਡੇ ਢਿੱਡ 'ਚ ਤਕਲੀਫ ਕਿਉਂ ਹੁੰਦੀ ਆ? ਰੌਲਾ ਇਹ ਆ ਵੀ ਅਸੀਂ ਸਿੱਖੀ ਬਾਈ ਨਾ ਆਹ ਬਾਰਡਰ ਨਹੀਂ ਟੱਪਣ ਦਿੰਦੇ। ਸ਼ੇਕਸਪੀਅਰ ਕੀ ਆ ਪੱਚੀ ਤੀਹ ਸਾਲ ਬਾਅਦ ਪੈਦਾ ਹੋ ਕੇ ਪੂਰੀ ਦੁਨੀਆ 'ਚ ਕੀ ਆ ਜਾਣਿਆ ਜਾਂਦਾ, ਲਿਖਦਾ ਕੀ ਸੀ? ਕੁਦਰਤ ਬਾਰੇ ਲਿਖਦਾ ਸੀ, ਠੀਕ ਹੈ। ਤੇ ਸਾਡੇ ਬਾਬੇ ਨਾਨਕ ਨੇ ਜ਼ਿੰਦਗੀ ਜਿਉਣ ਦਾ ਸਾਰਾ ਨਿਚੋੜ ਹੀ ਕੱਢਤਾ, ਪਰ ਸਾਡੇ ਬਾਬੇ ਨਾਨਕ ਨੂੰ ਅਸੀਂ ਜੱਫਾ ਮਾਰੀ ਬੈਠੇ ਆ, ਠੀਕ ਹੈ ਨਾ। ਜਾਂ ਖਾਸ ਤੌਰ ਤੇ ਵੱਡੇ ਗਾਤਰਿਆਂ ਵਾਲੇ ਜਿਹੜੇ ਕੀ ਆ ਅਖੌਤੀ ਸਿੱਖ ਕਹਿਣਾ ਮੈਂ ਤਾਂ ਉਹਨਾਂ ਨੂੰ, ਸਾਰੇ ਨਹੀਂ, ਵਿੱਚ ਕੁਝ ਬੰਦੇ ਇਹੋ ਜਿਹੇ ਹੈਗੇ ਆ, ਠੀਕ ਹੈ ਨਾ, ਉਹਨਾਂ ਬੰਦਿਆਂ ਨੇ ਕੌਮ ਨੂੰ ਪਾੜ ਰੱਖਿਆ ਬਈ। ਉਹਨਾਂ ਦੀ ਪਾੜੀ ਕੌਮ ਕਰਕੇ ਕੀ ਅੱਜ punjab ਨਹੀਂ ਇਕੱਠਾ ਹੋਇਆ। ਜਦੋਂ punjab ਇਕੱਠਾ ਹੋਇਆ, punjab ਨੇ ਕੋਈ ਜੰਗ ਨਹੀਂ ਹਰੀ। ਦੋ ਮੈਂ ਕਹਿੰਦਾ ਵੀ ਪੂਰੇ ਮੁਲਕ ਦੇ ਵਿੱਚ modi ਦੋ ਹੀ ਲੜਾਈਆਂ ਮੈਂ ਕਿ ਆ ਹਰਿਆ, ਦੋਨੇ ਲੜਾਈਆਂ ਉਦੋਂ ਹਰਿਆ ਜਦੋਂ comrade sikh ਤੇ ਸਾਰੀਆਂ ਧਿਰਾਂ ਇਕੱਠੀਆਂ ਹੋਈਆਂ ਨੇ। ਰੌਲਾ ਤਾਂ ਸਾਨੂੰ ਗੁਰੂ ਦਾ ਫਲਸਫਾ ਸੰਭੇ ਸਾਝੀ ਵਾਲ ਸਦਾਇਨ ਕੋਈ ਨਾ ਦੱਸੇ ਬਾਹਰਾ ਜੀ, ਉਹਨੂੰ ਮੰਨਣਾ ਪੈਣਾ। ਜੇ ਨਹੀਂ ਮੰਨਦੇ ਫਿਰ ਧੱਕੇ ਤਾਂ ਖਾਂਦੇ ਫਿਰਦੇ ਆ, ਇਹੀ ਹੱਲ ਆ।
ਇੱਥੇ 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 ਇਕੱਠੇ ਹੋ ਗਏ ਨੇ, ਸਿੱਖ ਵੀ ਇਕੱਠੇ ਹੋ ਗਏ ਨੇ ਤੇ comrade ਵੀ ਇਕੱਠੇ ਹੋ ਗਏ ਨੇ, ਪਰ ਦੂਜੇ ਪਾਸੇ ਬੈਰੀਗੇਟਿੰਗ ਹੈ ਜਿਹੜੀ ਉਹ ਇਸ ਤਰ੍ਹਾਂ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਪਿਛਲੀ ਵਾਰੀ ਕਿਸਾਨੀ ਸੰਘਰਸ਼ ਦੇ ਲਈ ਕੀਤੀ ਗਈ ਸੀ, ਉਦੋਂ ਸਾਡੇ ਉੱਤੇ ਆਂਸੂ ਗੈਸ ਦੇ ਗੋਲੇ ਵੀ ਚਲਾਏ ਗਏ, ਸਾਡੇ ਉੱਤੇ ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ, ਈਵਨ ਕਿ ਬਹੁਤ ਸਾਰੇ ਜਿਹੜੇ ਸਾਡੇ ਸੰਘਰਸ਼ ਕਰ ਰਹੇ ਲੋਕ ਸੀ ਜ਼ਖਮੀ ਵੀ ਹੋਏ।
ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ। ਤਾਂ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਬਾਈ, ਇਹਨਾਂ ਨੂੰ ਦੇਖਦੇ ਹੋਏ ਲੱਗਦਾ ਵੀ ਇਹ ਸੰਘਰਸ਼ ਨੇ ਜਿਹੜੇ ਦੁਬਾਰਾ ਇਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸਿਰ ਜੁੜੇ ਸੀ ਉਸ ਤਰ੍ਹਾਂ ਅੱਗੇ ਵਧਣਗੇ ਸੰਘਰਸ਼?
ਬਾਈ ਜੀ ਦੇਖੋ, ਇਹ punjab ਦੀ ਤਸਵੀਰ ਆ, punjab ਮਰਦਾ ਨਹੀਂ ਜਿੰਨਾ ਮਰਜ਼ੀ ਕੋਈ ਜ਼ੋਰ ਲਾਈ ਜਾਵੇ। ਤੁਸੀਂ ਗੱਲ ਕੀਤੀ ਆ ਕਿ ਮੈਂ ਕਿ ਲੋਕ ਅੱਜ ਇੱਥੇ ਪਹੁੰਚੇ, ਅੱਜ ਕੀ ਆ ਗੁਰੂ ਤੇਗ ਬਹਾਦਰ ਦੇ ਕੀ ਆ ਸੋਚ ਨੂੰ ਲੈ ਕੇ ਮਨ 'ਚ ਵਸਾ ਕੇ ਤੁਰੇ ਆ। ਗੁਰੂ ਤੇਗ ਬਹਾਦਰ ਫੌਜ ਲੈ ਕੇ ਕੋਈ ਲੜਾਈ ਲੜਨ ਨਹੀਂ ਗਏ ਸੀ ਦਿੱਲੀ ਤਖਤ ਨਾਲ, ਠੀਕ ਹੈ ਨਾ। ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਚੱਲੇ ਸੀ, ਉਹਨਾਂ ਕੋਲੇ ਫੌਜ ਬੜੀ ਮਜ਼ਬੂਤ ਫੌਜ ਸੀ। ਤਾਂ ਹੀ ਮੈਂ ਕਿਹਾ ਕਿ ਨਾ ਤਾਂ ਕੋਈ ਮਰਾਠਾ ਉੱਠਿਆ, ਨਾ ਰਾਜਪੂਤ, ਨਾ ਪਹਾੜੀ ਰਾਜਾ। ਗੁਰੂ ਸਾਹਿਬ ਤੁਰੇ ਸੀ, ਗੁਰੂ ਸਾਹਿਬ ਉਹਨਾਂ ਕੋਲ ਮਜ਼ਬੂਤ ਫੌਜ ਸੀ, ਪਰ ਉਹਨਾਂ ਨੇ ਜਿਹੜਾ ਰਾਹ ਚੁਣਿਆ ਅੱਜ ਉਸੇ ਰਾਹ ਤੇ ਗਏ। ਅਸੀਂ ਕੋਈ ਟਕਰਾਅ ਨਾਲ ਨਹੀਂ ਆਉਣਾ, ਪਰ ਲੋਕਾਂ ਨੂੰ ਕੋਈ ਗੱਲ ਸਮਝਣੀ ਪਊ ਵੀ ਔਰੰਗਜ਼ੇਬ ਤੇ ਜਹਾਂਗੀਰ ਦੀ ਰੂਹ ਮਰੀ ਨਹੀਂ ਅਜੇ, ਉਹ ਦਿੱਲੀ ਤਖਤ ਤੇ ਅੱਜ ਵੀ ਬੈਠੀ ਆ, ਉਹ ਚਾਹੇ modi ਦੇ ਰੂਪ 'ਚ ਬੈਠੀ ਆ, ਚਾਹੇ ਸਾਡੇ punjab ਦੇ ਤਖਤ ਤੇ ਮਾ ਕੇ ਬੈਠੇ ਆ। ਇਹ ਸਾਰੀਆਂ ਜਿਹੜੀਆਂ ਰੂਹਾਂ ਨੇ ਉਹਨਾਂ ਦੀਆਂ ਦਿੱਲੀ ਨੇ ਹਮੇਸ਼ਾ ਰੌਲਾ ਕੀ ਆ ਵੀ ਡਰਦੇ ਕਿੱਥੋਂ ਆ, ਵੀ ਜਿਹੜੀ ਅੱਜ ਸਪਿਰਟ ਪਈ ਆ ਨਾ punjab ਦੀ ਮਿੱਟੀ ਦੇ ਵਿੱਚ, ਉਹ ਸਪਿਰਟ ਤੋਂ ਡਰਦੇ ਆ। ਤੇ ਇਹ ਸਪਿਰਟ ਅੱਜ ਤੋਂ ਨਹੀਂ ਲੈ ਕੇ ਮੁੱਢ ਕਦੀਮ ਤੋਂ ਲੈ ਕੇ ਪੁਰਾਣੇ ਟਾਈਮ 'ਚ ਜਿੱਥੋਂ ਬਾਜੋ, ਠੀਕ ਹੈ ਨਾ। ਇਸ ਜਰਖੇਜ ਖਿੱਤੇ ਦੀ ਮਿੱਟੀ ਇਹ ਕਦੇ ਖਤਮ ਨਹੀਂ ਹੁੰਦੀ। ਇਹ ਤਸਵੀਰ ਮਾ ਕੇ ਕੀ ਆ ਜਿਹੜੀ ਲੋਕਾਂ ਦੀ ਹੈਗੀ ਆ, ਇਹ punjab ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ punjab ਯੂਨੀਵਰਸਿਟੀ ਵਾਲੇ ਮੋਰਚੇ 'ਚ ਦੇਖ ਲਿਆ ਹੋਊਗਾ ਕਿਵੇਂ ਯੂਥ ਉੱਠ ਕੇ ਆ ਗਿਆ ਸੀ, ਠੀਕ ਆ। ਯੂਥ ਕੀ ਅੱਜ ਲੀਡਰਲੈਸ ਆ, ਡਾਇਰੈਕਸ਼ਨ ਮੈਂ ਕਿ ਉਹਨਾਂ ਕੋਲੇ ਹੈ ਨਹੀਂ। ਜਿੱਦੇ ਡਾਇਰੈਕਸ਼ਨ ਕੀ ਆ ਯੂਥ ਨੂੰ ਸਹੀ ਮਿਲ ਜਾਂਦੀ ਆ, ਇਹੀ ਯੂਥ ਮੈਂ ਕਹਿਣਾ ਵੀ ਇਹਨਾਂ ਦੀਆਂ ਗੋਡਣੀਆਂ ਵੀ ਲਵਾਊ। ਅੱਜ ਰਿਜ਼ਲਟ ਵੀ ਆ ਗਿਆ, ਸਾਰਿਆਂ ਨੇ ਦੇਖ ਲਿਆ। ਦੇਖੋ ਯਾਰ, ਮੈਂ ਕਹਿਣਾ ਵੀ ਅੱਗੇ ਮੈਂ ਕਹਿਣਾ ਹੁੰਦਾ ਸੀ ਵੋਟਾਂ 'ਚ ਅਸੀਂ ਘੱਟ ਕੰਜਰ ਚੁਣਦੇ ਆ, ਉੱਥੇ ਵੱਡਾ ਕੰਜਰ ਚੁਣਿਆ ਉਹਨਾਂ ਨੇ। ਕਿਉਂ ਚੁਣਿਆ? ਚੱਜ ਦਾ ਬੰਦਾ ਹੀ ਨਹੀਂ ਖੜਾ ਹੋਇਆ ਸੀ। ਜਿੰਨੇ ਬੰਦੇ ਖੜੇ ਹੋਏ ਸੀ, ਕੋਈ ਗੈਂਗਸਟਰ ਆ ਜੀ, ਕੋਈ ਚਿੱਟੇ ਦਾ ਵਪਾਰੀ, ਉੱਥੇ ਕੋਈ ਬੰਦਾ ਇੱਕ ਵੀ ਸਾਫ਼ ਦਿਖਾ ਦਿਓ ਮੈਨੂੰ ਕਿਹੜਾ ਸੀ। ਤਾਂ ਜਿਹੜੇ ਇਹ ਹਾਲਾਤ ਮਾ ਕੇ ਸਿਰਜੇ ਜਾ ਰਹੇ ਆ, ਲੋਕ ਇਹਨਾਂ ਤੋਂ ਨਫ਼ਰਤ ਕਰ ਰਹੇ ਆ। ਪਰ ਲੋਕਾਂ ਕੋਲੇ ਕੀ ਆ, ਕੋਈ ਧਿਰ ਹੈ ਨਹੀਂ। ਲੋਕਾਂ ਨੇ ਜਦੋਂ ਆਪਦੀ ਧਿਰ ਘੜਨੀ ਆ, ਇਹਨਾਂ ਮੋਰਚਿਆਂ ਦੇ ਵਿੱਚੋਂ ਹੌਲੀ ਹੌਲੀ ਕੀ ਆ ਚਿਹਰੇ ਨਿੱਤਰ ਵੀ ਜਾਣੇ ਆ। ਬੰਦਾ ਕੀ ਆ ਸਾਲ ਦੋ ਸਾਲ ਤੋਂ ਮੈਂ ਕਿ ਪਰਖਿਆ ਨਹੀਂ ਜਾਂਦਾ। ਜਿਹੜੇ ਬੰਦੇ ਅੱਠ ਅੱਠ ਦਸ ਦਸ ਸਾਲਾਂ ਦੇ ਜਥੇਬੰਦੀਆਂ 'ਚ ਬੜੇ ਸੁਹਿਰਦ ਬੰਦੇ ਹੈਗੇ ਆ, ਇਹਨਾਂ ਬੰਦਿਆਂ ਨੇ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਆ punjab ਨੂੰ ਅਗਵਾਈ ਦੇਣੀ ਆ, ਪਰ ਉਹਦੇ ਵਾਸਤੇ ਮੈਂ ਕਹਿਣਾ ਹਉਮੈ ਮਾਰ ਕੇ ਪੈਣੀ ਆ, ਠੀਕ ਹੈ, ਨਿੱਜ ਆਪਣਾ ਤਿਆਗ ਕੇ ਪੈਣਾ। ਜਦੋਂ ਨਿੱਜ ਤਿਆਗ ਕੇ ਹਉਮੈ ਮਾਰ ਕੇ ਲੋਕ ਇਕੱਠੇ ਹੋਣਗੇ, punjab ਦੇ ਸਾਰਥਕ ਰਿਜ਼ਲਟ ਵੀ ਨਿਕਲਣਗੇ ਤੇ punjab ਤੁਹਾਨੂੰ ਕੀ ਆ ਪੁਰਾਣਾ punjab ਦਿਸੂਗਾ। ਕਿਉਂਕਿ ਦਿੱਲੀ ਆਪਣਾ ਚੰਡੀਗੜ੍ਹ ਵਾਲੇ ਯੂਨੀਵਰਸਿਟੀ ਵਾਲੇ ਮੈਂ ਉਹਦੇ ਉਹਦੇ 'ਚ ਉਸ ਦਿਨ ਦੇਖੋ haryana ਵੀ ਆ ਕੇ ਬੈਠਾ, ਹਿਮਾਚਲ ਵੀ ਆ ਕੇ ਬੈਠਾ। ਹਾਲਾਂਕਿ ਲੜਾਈ punjab ਦੀ ਬਣਾਈ ਜਾ ਰਹੀ ਸੀ, ਸਿੱਖਾਂ ਦੀ ਲੜਾਈ ਬਣਾਈ ਜਾ ਰਹੀ ਸੀ। ਉਹ ਲੜਾਈ ਸਿੱਖ ਦੀ ਨਹੀਂ, ਇਹ ਖਿੱਤੇ ਦੀ ਲੜਾਈ ਹੈ, ਖਿੱਤਾ ਸਭ ਦਾ ਸਾਂਝਾ। ਤੇ ਮੈਂ ਕਹਿਣਾ ਵੀ ਹਰ ਬੰਦਾ ਸਿੱਖ ਆ ਜਿਹੜਾ ਬਾਬੇ ਨਾਨਕ 'ਚ ਯਕੀਨ ਰੱਖਦਾ, ਬਾਬੇ ਨਾਨਕ ਨੂੰ ਮੰਨਦਾ। ਕਿਹੜਾ ਹਿੰਦੂ ਆ ਜਿਹੜਾ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ ਯਾਰ? ਅੱਜ ਸਨਾਤਨੀ ਇੱਥੇ ਲੋਕ ਆਏ ਨੇ, ਤਰੁਣ ਜੈਨ ਬਾਬਾ ਆਇਆ, ਠੀਕ ਹੈ, ਲੁਧਿਆਣੇ ਦੇ ਜਿਹੜੇ ਮੈਂ ਕਿ ਜਿੰਨੇ ਇੰਡਸਟਰੀਲਿਸਟ ਸੀਗੇ, ਅੱਜ ਸਨਾਤਨੀ ਲੋਕ ਇਕੱਠੇ ਆਏ ਆ, ਗਲ 'ਚ ਮਾ ਕੇ ਜੰਜੂ ਪਾਏ ਵੇ ਉਹਨਾਂ ਦੇ, ਠੀਕ ਹੈ ਨਾ, ਤਿਲਕ ਲੱਗੇ ਹੋਏ ਆ। ਉਹ ਕਿਉਂ ਆਇਆ? ਕਿਉਂਕਿ ਉਹਨਾਂ 'ਚ ਅਸਲ ਭਾਵਨਾ ਹੈਗੀ ਆ। ਪਰ ਜਿਹੜੇ ਜਿਹੜੇ ਆਪਦੇ ਆਪ ਨੂੰ ਲੰਬੜਦਾਰ ਕਹਾਉਂਦੇ ਆ, ਤਿਲਕ ਜੰਜੂ ਵਾਲੇ modi ਵਰਗੇ, ਜਿਹੜੇ ਕਹਿੰਦੇ ਵੀ ਅਸੀਂ ਹਿੰਦੂ ਤਾਂ ਉਹਦੇ ਮਾ ਕੇ ਠੇਕੇਦਾਰ ਹੈਗੇ ਆ, ਉਹ ਬੰਦੇ ਅੱਜ ਕੌਮ ਨੂੰ ਪਾੜ ਰਹੇ ਆ। ਤਾਂ ਉਹਨਾਂ ਤੋਂ ਲੋਕਾਂ ਨੂੰ ਬਚਣ ਦੀ ਲੋੜ ਆ। ਲੋਕ ਜਾਗਰੂਕ ਹੋ ਰਹੇ ਆ, ਆਉਣ ਵਾਲੇ ਟਾਈਮ ਦੇ ਵਿੱਚ ਲੋਕ ਹੋਰ ਵੀ ਮਜ਼ਬੂਤੀ ਨਾਲ ਕੀ ਇਕੱਠੇ ਹੋ ਕੇ ਲੜਨਗੇ।
ਜੀ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।
ਤਾਂ ਜਿਸ ਤਰ੍ਹਾਂ ਬਾਈ ਹੋਰਾਂ ਨੇ ਦੱਸਿਆ ਕਿ ਅਸਲ ਦੇ ਵਿੱਚ ਜਦੋਂ comrade ਤੇ ਸਿੱਖ ਜੁੜਦੇ ਨੇ ਤਾਂ ਉਦੋਂ ਸਰਕਾਰ ਹਿੱਲਦੀ ਜ਼ਰੂਰ ਹੈ ਤੇ ਅੱਜ ਉਹੀ ਜਿਹੜੀ ਕਿ ਸੰਭਾਵਨਾ ਇੱਥੇ ਬਣ ਰਹੀ ਹੈ ਕਿ ਸਿੱਖ ਤੇ comrade ਇਕੱਠੇ ਹੋ ਰਹੇ ਨੇ ਤੇ ਦੁਬਾਰਾ ਫਿਰ ਉਹ ਮਾਹੌਲ ਬਣੂਗਾ ਜਿਸ ਤਰ੍ਹਾਂ punjab ਯੂਨੀਵਰਸਿਟੀ ਦੇ ਵਿੱਚ ਬੈਰੀਗੇਟ ਤੋੜੇ ਗਏ ਸੀ। ਜੇਕਰ ਸਰਕਾਰ ਸਖਤੀ ਦਾ ਰੁੱਖ ਰੁੱਖ ਅਪਣਾਉਂਦੀ ਹੈ ਤਾਂ ਦੂਜੇ ਪਾਸੇ ਤੋਂ ਨੌਜਵਾਨ ਵੀ ਤਿਆਰ ਬਰ ਤਿਆਰ ਬੈਠੇ ਨੇ। ਪਰ ਦੇਖਣਾ ਹੋਵੇਗਾ ਕਿ ਸ਼ਾਂਤਮਈ ਤਰੀਕੇ ਦੀ ਜਿਹੜੀ ਹਲੇ ਤੱਕ ਕਾਲ ਦਿੱਤੀ ਗਈ ਹੈ ਕਿ ਸ਼ਾਂਤਮਈ ਤਰੀਕੇ ਨਾਲ ਹੀ ਇਹ ਜਿਹੜਾ ਧਰਨਾ ਆ ਉਹ ਚੱਲਣਾ ਚਾਹੀਦਾ ਹੈ। ਜੇਕਰ ਸਰਕਾਰ ਕਿਸ ਕੋਈ ਸਖਤ ਰੁੱਖ ਅਪਣਾਉਂਦੀ ਆ, ਉਸ ਤੋਂ ਬਾਅਦ ਦੇਖਦੇ ਹਾਂ ਕਿ ਧਰਨੇ ਦਾ ਰੁੱਖ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਹੁੰਦਾ। ਬਾਕੀ ਤੁਸੀਂ ਜੁੜੇ ਰਹੋ ਆਵਾਜ਼ punjab ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।